ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਦੀ ਤਬਾਹੀ ਤੋਂ ਬਾਅਦ ਹੁਣ ਪੰਜਾਬ ਦੇ ਲੋਕਾਂ ਦੇ ਵਿੱਚ ਚਿੰਤਾ ਵੱਧ ਗਈ ਹੈ, ਕਿਉਂਕਿ ਜਦੋਂ ਵੀ ਪਹਾੜੀ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਤਬਾਹੀ ਮਚਾਉਂਦਾ ਤਾਂ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਨਦੀਆਂ ਦੇ ਵਿੱਚ, ਨਹਿਰਾਂ ਦੇ ਵਿੱਚ ਤੇ ਘੱਗਰ ਦਰਿਆ ਦਾ ਪਾਣੀ ਓਵਰਫਲੋ ਹੋ ਜਾਂਦਾ, ਜੋ ਕਿ ਪਿੰਡਾਂ ਦੇ ਲੋਕਾਂ ਲਈ ਤਬਾਹੀ ਦਾ ਕਾਰਨ ਬਣਦਾ ਤੇ ਹੜ੍ਹ ਵਰਗੇ ਹਾਲਾਤ ਬਣ ਜਾਂਦੇ ਨੇ, ਜਿਸ ਦੇ ਚੱਲਦੇ ਉੱਥੇ ਹੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਲੁਧਿਆਣਾ ਪ੍ਰਸ਼ਾਸਨ ਨੇ ਹੜ੍ਹ ਤੋਂ ਨਿਪਟਣ ਦੇ ਵਾਸਤੇ ਪੁਖਤਾ ਇੰਤਜ਼ਾਮ ਕਰ ਲਏ ਨੇ। ਡਿਪਟੀ ਕਮਿਸ਼ਨਰ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਿਮਾਚਲ ਦੇ ਵਿੱਚ ਹੜ੍ਹ ਵਰਗੇ ਹਾਲਾਤ ਪੰਜਾਬ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਹੋ ਸਕਦੇ ਨੇ, ਇਸ ਦੇ ਲਈ ਇਹਨਾਂ ਨੂੰ ਅਲਰਟ ਤੇ ਰੱਖਿਆ ਹੋਇਆ। ਖਾਸ ਕਰਕੇ ਨਦੀ ਤੇ ਹੋਰ ਜਿਹੜੇ ਕਿ ਅਜਿਹੇ ਇਲਾਕੇ ਨੇ ਜਿਨ੍ਹਾਂ ਦੀ ਪਹਿਚਾਣ ਕੀਤੀ ਗਈ ਹੈ ਜਿੱਥੇ ਕਿ ਹੜ੍ਹ ਆਉਣ ਦੀ ਸੰਭਾਵਨਾ ਲੱਗਦੀ ਹੈ, ਤਾਂ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਪੁਖਤਾ ਇੰਤਜ਼ਾਮ ਕਰ ਲਏ ਨੇ। ਲੁਧਿਆਣਾ ਦੇ ਵਿੱਚ ਸਤਲੁਜ ਦਰਿਆ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਪੁਖਤਾ ਇੰਤਜ਼ਾਮ ਕਰਨ ਦੀ ਗੱਲ ਕਹੀ ਗਈ ਹੈ। ਉਹਨਾਂ ਦੱਸਿਆ ਕਿ ਸਾਡੇ ਵੱਲੋਂ ਸਾਰਾ ਜਿਹੜਾ ਕਿ ਪੁਖਤਾ ਇੰਤਜ਼ਾਮ ਕਰ ਲਿਆ ਗਿਆ ਅਤੇ ਚੌਵੀ ਘੰਟੇ ਅਲਰਟ ਤੇ ਵੀ ਰੱਖਿਆ ਗਿਆ। ਐਨਡੀਆਰਐਫ ਦੀਆਂ ਟੀਮਾਂ ਅਤੇ ਗੋਤਾਖੋਰਾਂ ਨੂੰ ਚੌਵੀ ਘੰਟਿਆਂ ਦੇ ਵਾਸਤੇ ਜਿਹੜਾ ਕਿ ਇਹਨਾਂ ਨੂੰ ਤਾਇਨਾਤ ਕੀਤਾ ਗਿਆ, ਅਲਰਟ ਤੇ ਰੱਖਿਆ ਗਿਆ ਕਿ ਕਿਸੇ ਸਮੇਂ ਵੀ ਜੇਕਰ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਤਿਆਰ ਰਹੋ। ਇਸ ਦੇ ਲਈ ਕੁਝ ਪੁਆਇੰਟ ਚਿੰਨ੍ਹ ਵੀ ਕੀਤੇ ਗਏ ਨੇ, ਆਓ ਸੁਣਦੇ ਹਾਂ।
ਸਾਡੇ ਵੱਲੋਂ ਸਾਰੇ ਪੁਖਤਾ ਪ੍ਰਬੰਧ ਜਿਹੜੇ ਹੈ ਕੀਤੇ ਜਾ ਚੁੱਕੇ ਹੈ। ਹੁਣ ਤੱਕ ਅਸੀਂ ਤਿੰਨ ਮੀਟਿੰਗਾਂ ਹਾਈ ਲੈਵਲ ਦੀਆਂ ਕਰ ਚੁੱਕੇ ਹਾਂ ਪਰ ਜਿਹੜੇ ਫਲੱਡ ਦੇ ਪ੍ਰਬੰਧਾਂ ਨੂੰ ਲੈ ਕੇ, ਹੜ੍ਹਾਂ ਦੇ, ਔਰ ਵਲਨਰੇਬਲ ਪੁਆਇੰਟਸ ਆਇਡੈਂਟੀਫਾਈ ਕੀਤੇ ਗਏ ਹੈ ਜਿਹੜਾ ਜਿੱਥੇ ਜਿੱਥੇ ਫਲੱਡ ਦੀ ਮਾਰ ਪੈ ਸਕਦੀ ਹੈ। ਔਰ ਪਿਛਲੇ ਸਾਲਾਂ ਦੌਰਾਨ ਜਿੱਥੇ ਜਿੱਥੇ ਹੜ੍ਹਾਂ ਦਾ ਖਤਰਾ ਬਣਿਆ ਰਿਹਾ ਜਾਂ ਉੱਥੇ ਉੱਥੇ ਪਾੜ ਪਿਆ। ਇਸ ਦੇ ਨਾਲ ਨਾਲ ਹੀ ਅਸੀਂ ਜ਼ਿਲ੍ਹਾ ਦੇ ਜ਼ਿਲ੍ਹੇ ਹਰ ਇੱਕ ਦਫ਼ਤਰ ਦੇ ਵਿੱਚ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਹੈ ਫਲੱਡ ਦੇ, ਤਾਂ ਕਿ ਉਸ ਨਾਲ ਸੰਬੰਧਿਤ ਕਿਸੇ ਵੀ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਜੇ ਕਿਸੇ ਨੇ ਦੇਣੀ ਹੈ, ਉਹ ਮੌਕੇ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈ ਰੀਅਲ ਟਾਈਮ ਦੇ ਵਿੱਚ ਦੇ ਸਕੇ। ਇਸ ਦੇ ਨਾਲ ਨਾਲ ਹੀ ਜਿਹੜੇ ਫਲੱਡ ਦੇ ਨਾਲ ਸੰਬੰਧਿਤ ਜਿਹੜੇ ਵੀ ਇਕਵਿਪਮੈਂਟ ਹੈ, ਐਨ ਡੀ ਆਰ ਐਫ ਔਰ ਜਿਹੜੀ ਫੋਰਸਿਸ ਨੇ ਐਨ ਡੀ ਆਰ ਐਫ, ਉਹ ਸਟੈਂਡ ਬਾਏ 'ਤੇ ਨੇ, ਉਹਨਾਂ ਦੇ ਸਾਰੀ ਟ੍ਰੇਨਿੰਗ ਹੋ ਚੁੱਕੀ ਹੈ। ਉਹਨਾਂ ਦੇ ਜਿਹੜੇ ਗੋਤਾਖੋਰ ਹੈ, ਉਹਨਾਂ ਦੀ ਲਿਸਟਾਂ ਸਾਡੇ ਕੋਲ ਹੈ, ਉਹਨਾਂ ਦੇ ਮੌਜੂਦ ਨੇ ਔਰ ਚੌਵੀ ਘੰਟਿਆਂ ਦੀ ਡਿਊਟੀਆਂ ਲੱਗੀਆਂ ਹੋਈਆਂ ਰਾਊਂਡ ਦਾ ਕਲੋਕ ਰੋਸਟਰ 'ਤੇ। ਔਰ ਸਾਰਾ ਮੋਨੀਟਰ ਜਿਹੜਾ ਲੈਵਲ ਹੈ, ਵਾਟਰ ਲੈਵਲ, ਉਹ ਮੋਨੀਟਰ ਹੋ ਰਿਹਾ ਟਾਈਮ ਟੂ ਟਾਈਮ, ਕਿੰਨਾ ਵੱਧ ਰਿਹਾ, ਕਿੰਨਾ ਘੱਟ ਰਿਹਾ, ਗਰੀਨ ਜ਼ੋਨ 'ਚ ਹੈ, ਰੈੱਡ ਜ਼ੋਨ 'ਚ ਹੈ, ਔਰੇਂਜ ਜ਼ੋਨ 'ਚ ਹੈ, ਉਹ ਸਾਰਾ ਕੁਝ ਸਾਰਾ ਮੋਨੀਟਰ ਅਸੀਂ ਕਰ ਰਹੇ ਹਾਂ। ਮੈਂ ਆਪ ਖੁਦ ਜਿਹੜੇ ਹੈਗੇ ਆ ਫਲੱਡ ਵਲਨਰੇਬਲ ਪੁਆਇੰਟਾਂ 'ਤੇ ਵਿਜ਼ਿਟ ਕਰ ਰਿਹਾ ਔਰ ਉੱਥੇ ਆਇਡੈਂਟੀਫਾਈ ਕਰ ਰਿਹਾ, ਜੇ ਕਿਸੇ ਦੇ ਵੀ ਇੰਟਰਵੈਂਸ਼ਨ ਦੀ ਲੋੜ ਹੈ ਅਸੀਂ ਮੌਕੇ 'ਤੇ ਹੀ ਇੰਟਰਵੈਂਸ਼ਨ ਕਰਾਂਗੇ। ਸਾਰਾ ਸਾਡੇ ਕੋਲ ਅਰੇਂਜਮੈਂਟ ਹੈ, ਸੈਂਡ ਬੈਗ ਸਾਡੇ ਕੋਲ ਹੈਗੇ ਹੈ, ਅਸੀਂ ਘੱਟ ਲਗਭਗ ਲਗਭਗ ਪੰਜਾਹ ਹਜ਼ਾਰ ਸੈਂਡ ਬੈਗ ਸਾਡੇ ਤਿਆਰ ਨੇ ਔਰ ਪ੍ਰੋਵੀਜ਼ਨ ਸਾਡੇ ਕੋਲ ਲੱਖਾਂ ਬੈਗਾਂ ਦਾ ਅਰੇਂਜਮੈਂਟ ਸਾਡੇ ਕੋਲ ਹੈਗਾ। ਇਸ ਦੇ ਨਾਲ ਨਾਲ ਹੀ ਜਿਹੜੇ ਦਰੱਖਤ ਨੇ, ਉਹ ਵੀ ਅਸੀਂ ਆਇਡੈਂਟੀਫਾਈ ਕੀਤੇ ਹੈ, ਜੇ ਲੋੜ ਪਈ ਤਾਂ ਕਿੱਥੇ ਕਿੱਥੇ ਆਪਾਂ ਉਹਨਾਂ ਨੂੰ ਵਰਤ ਸਕਦੇ ਹਾਂ। ਔਰ ਇਸ ਦੇ ਨਾਲ ਨਾਲ ਹੀ ਸਾਡੇ ਕੋਲ ਮਸ਼ੀਨਰੀ, ਜੇ ਸੀ ਬੀ ਮਸ਼ੀਨਰੀ, ਉਹਨਾਂ ਦੇ ਠੇਕੇਦਾਰਾਂ ਦੇ ਨੰਬਰ ਔਰ ਟਿੱਪਰਾਂ ਦੇ ਨੰਬਰ, ਜੇ ਸਾਨੂੰ ਕਿਸੇ ਵੀ ਮਟੀਰੀਅਲ ਦੀ ਲੋੜ ਪੈਂਦੀ ਹੈ, ਮਸ਼ੀਨਾਂ ਦੀ ਲੋੜ ਪੈਂਦੀ ਹੈ, ਸਾਡੇ ਕੋਲ ਸਾਰਾ ਅਰੇਂਜਮੈਂਟ, ਪੁਖਤਾ ਪ੍ਰਬੰਧ ਸਾਡੇ ਕੋਲ ਹੈਗੇ।
ਸਰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕਾਂ 'ਚ ਪੈਨਿਕ ਕ੍ਰੀਏਟ ਹੋ ਜਾਂਦਾ ਜਦੋਂ ਵੀ ਕੋਈ ਇਸ ਤਰ੍ਹਾਂ ਦੀਆਂ ਖਬਰ ਆਉਂਦੀ ਹੈ ਕਿ ਪਾਣੀ ਛੱਡਿਆ ਜਾ ਰਿਹਾ ਹੈ, ਪਾਣੀ ਦਾ ਥੋੜ੍ਹਾ ਪੱਧਰ ਉੱਚਾ ਹੋ ਗਿਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ, ਲੋਕਾਂ ਨੂੰ ਖਾਸ ਕਰਕੇ?
ਨਹੀਂ, ਮੈਂ ਬਿਲਕੁਲ ਲੋਕਾਂ ਨੂੰ ਆਸ਼ਵਾਸਨ ਦੇਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਬਿਲਕੁਲ ਰਾਊਂਡ ਦਾ ਕਲੋਕ ਕੰਮ ਕਰ ਰਿਹਾ। ਕਿਸੇ ਵੀ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈ। ਘੱਟੋ ਘੱਟ ਸਾਡੇ ਕੋਲ ਮਤ ਇੰਨਾ ਅਰੇਂਜਮੈਂਟ ਹੈ, we will not be able to ਮਤਲਬ ਅਸੀਂ we will be able to control every kind of situation. ਸਾਡੇ ਕੋਲ we have all the arrangements in place and ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਨਹੀਂ ਆਊਗੀ। ਸਾਡੇ ਵੱਲੋਂ ਇਹ ਆਸ਼ਵਾਸਨ ਹੈ। ਹਰ ਇੱਕ ਇਕਵਿਪਮੈਂਟ, ਹਰੇਕ ਚੀਜ਼, ਉਸਦਾ ਅਰੇਂਜਮੈਂਟ ਕੀਤਾ ਜਾ ਚੁੱਕਿਆ ਹੈ। ਔਰ ਜਿਹੜੇ ਫਲੱਡ ਦੇ ਵਰਕਸ ਹੁੰਦੇ ਹੈ, ਜਿਹੜੇ ਹਰ ਸਾਲ ਕਰਾਏ ਜਾਂਦੇ ਹੈ, ਉਹ ਸਾਡੇ ਮੁਕੰਮਲ ਨੇ। ਐਸ ਡੀ ਐਮਸ ਵੱਲੋਂ ਚੈਕਿੰਗ ਵੀ ਕੀਤੀ ਜਾ ਚੁੱਕੀ ਹੈ ਉਹਨਾਂ ਦੀ ਕੁਆਲਿਟੀ ਦੀ ਵੀ। ਅਤੇ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਬਿਲਕੁਲ ਕਿਸੇ ਤਰੀਕੇ ਦੀ ਵੀ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ। ਜ਼ਿਲ੍ਹਾ ਪ੍ਰਸ਼ਾਸਨ ਬਿਲਕੁਲ ਸਤਰਕ ਤੇ ਆਪਣਾ ਕੰਮ ਕਰ ਰਿਹਾ।
ਕਿੰਨਾ ਕੁ ਲੈਵਲ ਆ ਸਰ ਹੁਣ ਜੇ ਇਸ ਟਾਈਮ ਗੱਲ ਕਰੀਏ ਸਤਲੁਜ ਦਰਿਆ ਦਾ?
ਇਹ ਲੈਵਲ ਦੇਖੋ ਵੈਰੀ ਕਰਦਾ ਰਹਿੰਦਾ ਹੈ, but we are in the green zone ਅਤੇ ਲੈਵਲ ਤੋਂ ਚੇਂਜ ਹੁੰਦਾ ਰਹਿੰਦਾ। ਹਰ ਘੰਟੇ ਅਸੀਂ ਮੋਨੀਟਰ ਕਰਦੇ ਹਾਂ, ਹਰ ਘੰਟੇ ਸਾਨੂੰ ਰਿਪੋਰਟ ਆਉਂਦੀ ਹੈ, but we are comfortably in the green zone.
ਸੋ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੜ੍ਹ ਵਰਗੀ ਸਥਿਤੀ ਤੋਂ ਨਿਪਟਣ ਤੋਂ ਪਹਿਲਾਂ ਹੀ ਪ੍ਰਸ਼ਾਸਨ ਸੁਚੇਤ ਹੋ ਚੁੱਕਿਆ ਤੇ ਉਹਨਾਂ ਦੇ ਵੱਲੋਂ ਸਾਰੀਆਂ ਟੀਮਾਂ ਵੀ ਤਿਆਰ ਕਰ ਲਈਆਂ ਗਈਆਂ ਅਤੇ ਹੜ੍ਹ ਪ੍ਰਭਾਵਿਤ ਜਿੱਥੋਂ ਲੱਗਦਾ ਹੈ ਕਿ ਇੱਥੋਂ ਖਤਰਾ ਹੋ ਸਕਦਾ, ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ ਅਤੇ ਪੂਰਾ ਜਿਹੜਾ ਕਿ ਇਸ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਤਾਂ ਕਿ ਜੇਕਰ ਕੋਈ ਅਜਿਹੀ ਸਥਿਤੀ ਬਣ ਜਾਂਦੀ ਹੈ ਤਾਂ ਉਸ ਤੋਂ ਪਹਿਲਾਂ ਹੀ ਉਸ ਦੇ ਨਾਲ ਨਿਪਟਿਆ ਜਾਵੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।